ਮੰਮੀ ਜੀ ਹੁਣ ਫੇਰ ਭਾਵੁਕ ਹੋ ਗਏ ਨੇ, ਮੰਮੀ ਵਿਚਾਰੇ ਰੋਣ ਲੱਗ ਗਏ। ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੀ ਜਿਹੜੀ ਮੈਂਸ ਸੀ ਪਾਲੀ ਹੋਈ ਸ਼ੁਰੂ ਤੋਂ ਹੈ ਨਾ, ਉਹਦੀ ਪਰਸੋਂ ਚੌਥੇ ਡੈਥ ਹੋਈ ਆ, ਮਤਲਬ ਹੋ ਗਏ ਤਿੰਨ ਕੁ ਦਿਨ ਹੋ ਗਏ। ਮਤਲਬ ਘਰ ਦੇ ਵਿੱਚ ਹੈ ਨਾ, ਜਦੋਂ ਤੁਹਾਨੂੰ ਪਤਾ ਵੀ ਜਦੋਂ ਕੋਈ ਆਪਣਾ ਸਾਥੀ ਚਲਿਆ ਜਾਂਦਾ, ਸਾਥੀ ਲਾ ਲਓ ਵੀ ਘਰ ਦਾ ਮੈਂਬਰ ਹੀ ਬਣ ਜਾਂਦਾ ਇੱਕ ਆਪਣਾ, ਚਾਹੇ ਉਹ ਪਸ਼ੂ ਆ ਚਾਹੇ ਕੋਈ ਜਾਨਵਰ ਆ। ਅਤੇ ਇੰਨਾ ਲਾਡਾਂ ਨਾਲ ਆਪਣਾ ਪਾਲਿਆ ਹੋਇਆ ਹੋਵੇ ਜਦੋਂ ਬਚਪਨ ਤੋਂ, ਕਿਉਂਕਿ ਉਹ ਜਿਹੜੀ ਮੈਂਸ ਸੀ ਨਾ ਆਪਣੀ ਬਚਪਨ ਤੋਂ ਪਾਲੀ ਹੋਈ ਸੀ। ਹੁਣ ਉਹ ਦੇਖ ਲਓ 3-4 ਦਿਨਾਂ 'ਚ ਮਾਹੌਲ ਆ ਜਿਹੜਾ ਘਰ ਦਾ ਜਮੀ, ਮਤਲਬ ਜਿਵੇਂ ਕੋਈ ਇੱਕ ਬੰਦਾ ਵਗ ਜਾਂਦਾ ਉਵੇਂ ਮਾਹੌਲ ਹੋਇਆ ਹੋਇਆ। ਰੋਟੀ ਐਂ ਲਾ ਲਓ ਵੀ ਰੋਟੀ ਪਾਣੀ ਵੀ ਸੁੱਟਿਆ ਹੋਇਆ ਏ। ਬਾਕੀ ਅੱਗੇ ਤੁਹਾਨੂੰ ਦੇਖੋ ਸਾਰਾ ਦਿਖਾਉਣਾ ਵੀ ਮੈਂਸ ਕਿੱਥੇ ਬੰਨੀ ਜਾਂਦੀ ਸੀ, ਕਿੱਥੇ ਉਹਦਾ ਟਿਕਾਣਾ ਸੀਗਾ ਮੈਂਸ ਦਾ। ਇਹ ਉਹ ਦੇਖੋ ਮਿੱਤਰੋ, ਕਹਿੰਦੇ ਨਹੀਂ ਹੁੰਦੇ ਵੀ ਵਿਹੜਾ ਖਾਲੀ ਹੋ ਜਾਂਦਾ ਹੈ ਪੂਰਾ, ਇੱਥੇ ਬੰਨਿਆ ਕਰਦੇ ਸੀ ਅਸੀਂ ਉਹਨੂੰ ਮੈਂਸ ਨੂੰ। ਦੇਖੋ ਉਰੇ ਸਿਰਫ ਅਸੀਂ ਦੋ ਮੈਸਾਂ ਰੱਖੀਆਂ ਹੋਈਆਂ ਸੀ। ਆਹ ਉਹਦੀ ਕੱਟੀ ਆ ਜਿਹੜੀ ਮੈਂਸ ਦੀ ਡੈਥ ਹੋਈ ਆ, ਇਹ ਉਹਦੀ ਕੱਟੀ ਆ, ਇਹ ਵੀ ਉਹਦੀ ਹੀ ਆ। ਅਤੇ ਆਹ ਇੱਕ ਮੈਂਸ ਹੋਰ ਸੀ, ਇਹ ਜਿਹੜੀ ਮੈਂਸ ਆ ਇਹ ਉਹਦੀ ਮਤਲਬ ਉਹਦੀ ਕੱਟੀ ਆ। ਪਹਿਲਾਂ ਵੀ ਉਹ ਕਈ ਦੋ ਤਿੰਨ ਮਤਲਬ ਚਾਰ ਪੰਜ ਸੂਏ ਉਹਨੇ ਦਿੱਤੇ ਨੇ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਈ, ਪਰ ਇੱਕੋ ਦਮ ਉਮੀਦ ਨਹੀਂ ਹੁੰਦੀ, ਕਹਿੰਦੇ ਹੁੰਦੇ ਨੇ ਵੀ ਕੋਈ ਪਤਾ ਨਹੀਂ ਰੱਬ ਦੇ ਰੰਗਾਂ ਦਾ ਕਦੋਂ ਕੀ ਹੋ ਜਾਏ। ਬਾਕੀ ਇਹ ਮੰਮੀ ਜੀ ਵੀ ਖੜ੍ਹੇ ਨੇ, ਤੁਹਾਨੂੰ ਦੱਸਣਗੇ ਵੀ ਕਿੱਥੇ ਖੜ੍ਹਦੀ ਸੀ ਮੈਂਸ।
ਉਰੇ ਭਾਈ ਮੇਰੀ ਮੱਝ ਖੜਦੀ ਸੀਗੀ। ਮੈਨੇ ਭਾਈ ਪੁੱਤਾਂ ਵਾਂਗੂ ਪਾਲੀ ਤੀ ਮੱਝ, ਮੈਂ ਕੋਈ ਫਰਕ ਨਹੀਂ ਤੀ ਰੱਖਦੀ ਧੀਆਂ ਤੇ ਪੁੱਤਾਂ ਵਿੱਚ। ਆ ਭਾਈ ਉਹਦੀ ਧੀ ਹੈ, ਉਹਨੂੰ ਯਾਦ ਕਰਕੇ ਰੋਂਦੀ ਹੈ।
ਹਾਂਜੀ ਹਾਂ, ਇਹ ਰੋਂਦੀ ਹੈ, ਦੇਖ ਲਓ ਉਹਨੂੰ ਅੱਜ ਵੀ ਯਾਦ ਕਰਕੇ, ਮਤਲਬ ਇਹਦਾ ਵੀ ਜੀਅ ਨਹੀਂ ਲੱਗਦਾ ਬੰਦੇ ਵਾਂਗੂ, ਜਿਵੇਂ ਸਾਡਾ ਨਹੀਂ ਜੀਅ ਲੱਗਦਾ, 3-4 ਦਿਨ ਹੋ ਗਏ, ਉਵੇਂ ਇਹ ਵਿਚਾਰੀ ਆ ਰੋਈ ਜਾਂਦੇ ਨੇ, ਕਿਉਂਕਿ ਮੰਮੀ ਦਾ ਸਭ ਤੋਂ ਵੱਧ ਪਿਆਰ ਸੀਗਾ ਉਹਦੇ ਨਾਲ, ਜਿਹੜੀ ਮੈਸ ਰੱਖੀ ਹੋਈ ਸੀ ਆਪਾਂ ਨੇ।
ਅੱਜ ਵੀ ਯਾਦ ਕਰਕੇ ਰੋਂਦੀ ਹੈ ਭਾਈ ਉਹਨੂੰ, ਉਹਦਾ ਜੀ ਨਹੀਂ ਲੱਗਦਾ। ਮੈਨੇ ਕਦੇ ਭਾਈ ਸਮਝਿਆ ਨਹੀਂ ਸੀਗਾ ਵੀ ਇਹ ਪਸ਼ੂ ਹੈਗਾ ਵਾ। ਸਾਰੀ ਦਿਹਾੜੀ ਮੈਂ ਉਹਨਾਂ ਦੇ ਉਸੇ ਤੇ ਸੇਵਾ ਤੇ ਲੱਗੀ ਰਹਿੰਦੀ ਸੀ। ਜਿਹੜਾ ਕੁਛ ਉਹ ਮੰਗਦੀ ਸੀ ਮੈਂ ਉਹੀ ਕੁਛ ਪਾਉਂਦੀ ਸੀਗੀ ਉਹਨੂੰ।
ਮਤਲਬ ਵੀ ਪੂਰੀ ਐਨ ਹੈਵੀ ਮੈਸ ਸੀ, ਜਿਵੇਂ ਮੰਮੀ ਨੇ ਮੈਨੂੰ ਪਾਲਿਆ ਹੋਇਆ ਭਲਵਾਨ, ਜਿਵੇਂ ਕਹਿੰਦੇ ਭਲਵਾਨ ਪਾਲਦੇ ਨੇ ਉਵੇਂ ਪੂਰੀ।
10 ਕੁਆਂਟਲਾਂ ਦੀ ਮੱਝ ਤੀ ਜੀ ਮੇਰੀ ਮੈਂਸ।
ਜਦੋਂ ਆਪਾਂ ਡਾਕਟਰ ਲਵੇ ਲੈ ਕੇ ਗਏ ਉੱਧਰ, ਉੱਥੇ ਵੀ ਮੰਨ ਗਏ ਡਾਕਟਰ, ਕਹਿੰਦੇ ਇੰਨੀ ਤਕੜੀ ਮੈਸ।
ਫਿਰ ਜੀ ਮੈਂ ਉਰੇ ਉਹਨੂੰ ਪਾਣੀ ਪਿਲਾਉਂਦੀ।
ਉਰੇ ਉਹਨੂੰ ਪਾਣੀ ਪਿਲਾਇਆ ਜਾਂਦਾ ਸੀ, ਦੇਖ ਲਓ ਉਰੇ ਆ ਉਰੇ।
ਉਹਨੂੰ ਜਦ ਮੈਂ ਪਾਣੀ ਪਿਲਾਉਂਦੀ, ਉਹ ਨਾ ਜਿੰਨਾ ਚਿਰ ਮੈਂ ਨਮਾਉਂਦੀ ਨਾ ਉਹਨੂੰ, ਉਹ ਪਾਣੀ ਨਾ ਪੀਂਦੀ। ਜਿੰਨਾ ਜੇ ਮੈਂ ਨਮਾਉਂਦੀ,
ਉਹਨੂੰ ਜਦੋਂ ਤੱਕ ਮੰਮੀ ਨਮਾਉਂਦੇ ਨਹੀਂ ਸੀ ਨਾ, ਉਹ ਪਹਿਲਾਂ ਮੈਸ ਐਂ ਤੀ, ਉਹ ਪਹਿਲਾਂ ਕਹਿੰਦੀ ਤੀ ਮੈਨੂੰ ਨਮਾ, ਫਿਰ ਉਹ ਪਾਣੀ ਪੀਂਦੀ ਸੀ।
ਚਾਹੇ ਸਿਆਲ ਜਾਵੇ ਚਾਹੇ ਕਰਸਾ, ਉਹਨੇ ਨਹਾ ਕੇ ਫੇਰ ਪਾਣੀ ਪੀਣਾ ਸੀਗਾ।
ਦੇਖ ਲਓ ਮਿੱਤਰ, ਜਦੋਂ ਐਂ ਲੱਗਦਾ ਵੀ ਜਿਵੇਂ ਘਰ ਦਾ ਕੋਈ ਮੈਂਬਰ ਹੀ ਵਗ ਜਾਂਦਾ ਹਨਾ, ਜਮੀ ਉਵੇਂ ਮਾਹੌਲ ਹੋਇਆ ਹੋਇਆ ਸੁੰਨਾ ਸੁੰਨਾ।
ਫੇਰ ਭਾਈ ਆਹ ਇੰਨੀ ਕੁ ਉੱਚੀ ਜਗ੍ਹਾ, ਮੈਂ ਉਹਨੂੰ ਕਹਿੰਦੀ ਪੁੱਤ ਇੱਧਰ ਦੀ ਨਾ ਚੜ ਵੀ ਇੱਥੇ ਪੁੱਤ ਤੇਰੇ ਸੱਟ ਲੱਗੂਗੀ। ਫਿਰ ਮੈਂ ਉਹਨੂੰ ਐਂ ਕਹਿੰਦੀ ਵੀ ਉਰੋਂ ਦੀ ਆ ਜਾ ਪੁੱਤ, ਉਹ ਮੇਰਾ ਇੰਨਾ ਕਹਿਣਾ ਮੰਨਦੀ ਤੇ ਉਰੋਂ ਆ ਕੇ ਫਿਰ ਉਹ ਮੈਟ।
ਉਰੇ ਦੇਖੋ ਮੰਮੀ ਜੀ ਉਰੇ ਉਹਨੂੰ ਕਹਿੰਦੇ ਸੀ
ਆ ਉਹਦਾ ਮੈਟ ਤੀ, ਮੈਂ ਕਹਿੰਦੀ ਉਰੇ ਆ ਜਾ ਪੁੱਤ ਆ ਮੈਟ ਤੇ।
ਮਤਲਬ ਉਰੇ ਮੰਮੀ ਉਹਨੂੰ ਕਹਿੰਦੇ ਸੀਗੇ ਉਹ, ਕਿਉਂਕਿ ਉਹ ਸੂਣ ਵਾਲੀ ਸੀ ਨਾ, ਉਹ ਹੋ ਗਈ 11ਵੇਂ 12ਵੇਂ ਮਹੀਨੇ ਸੀ, ਸਾਨੂੰ ਪਤਾ ਹੀ ਨਹੀਂ ਸੀ ਵੀ ਇੱਦਾਂ ਹੋ ਜਾਊਗਾ। ਜਦੋਂ 11ਵੇਂ 12ਵੇਂ ਮਹੀਨੇ ਸੀ ਆ ਉਹ ਮੰਮੀ ਆ ਦੇਖੋ ਥੋੜ੍ਹਾ ਜਿਹਾ ਉੱਚਾ ਨਹੀਂ ਹੈਗਾ ਉਰੋਂ ਉਰੋਂ ਮੰਮੀ ਉਹਨੂੰ ਕਹਿੰਦੇ ਸੀਗੇ ਵੀ ਮਾੜਾ ਜਿਹਾ ਦੇਖ ਕੇ ਆਈ ਵੀ ਤੇਰੇ ਸੱਟ ਨਾ ਲੱਗੇ। ਉਹਨੇ ਫਿਰ ਇੱਧਰ ਦੀ ਆਉਣਾ, ਦੇਖਿਓ ਉਰੋਂ ਦੀ ਆਪਦੇ ਆਪ ਸੁਣ ਕੇ। ਫਿਰ ਉਰੇ ਉਹਦਾ ਮੈਟ ਸੀ, ਆ ਦੇਖੋ ਆ ਉਹਦੀ ਜਗ੍ਹਾ ਏ, ਉਰੇ ਬੰਨਦੇ ਹੁੰਦੇ ਸੀ ਅਸੀਂ।
ਫਿਰ ਮੈਂ ਉਹਨੂੰ ਕਹਿੰਦੀ ਪੁੱਤ ਆ ਤੇਰਾ ਕਿੱਲਾ, ਉਰੇ ਆ ਜਾ ਅੱਜ ਵੀ ਪੁੱਤ ਇਹ ਸਾਰਾ ਮੈਟ ਖਾਲੀ ਪਏਗਾ।
ਦੇਖ ਲਓ ਖਾਲੀ ਹੋ ਗਿਆ ਮਿੱਤਰੋ, ਉਹ ਜਮੀ ਮਤਲਬ ਵਿਹੜਾ ਵੀ ਖਾਲੀ ਹੋ ਗਿਆ, ਸੁੰਨਾ ਸਰੈਣ ਘਰ ਵੀ ਸੁੰਨਾ ਸੁੰਨਾ ਹੋ ਗਿਆ ਜਮੀ ਉਹ ਤੋਂ ਬਿਨਾਂ। ਮਤਲਬ ਅਸੀਂ ਬਹੁਤ ਲਾਡਾਂ ਨਾਲ ਪਾਲੀ ਸੀ ਉਹ, ਬਹੁਤ ਐਡੀ ਮੈਂਸ ਸੀ।
ਉਹ 6 ਮਹੀਨਿਆਂ ਦੀ ਕੱਟੀ ਮਾਂ ਮਗਰ ਆਈ ਤੀ ਜੀ, ਅਸੀਂ ਨੇ ਮੱਝ ਲਈ ਤੀ ਜਦ ਅਸੀਂ ਉਰੇ ਆਏ ਤੇਗੇ।
ਹਾਂ।
ਫਿਰ ਮੈਂ ਬਸ ਪੁੱਤਾਂ ਵਾਂਗੂ ਪਾਲੀ ਆ, ਜਿਵੇਂ ਮੈंने ਮੇਰਾ ਗੁਰਪ੍ਰੀਤ ਪਾਲਿਆ ਤੇ ਉਵੇਂ ਮੈਂ ਮੇਰੀ ਮੱਝ ਪਾਲੀ ਸੀਗੀ।
ਮਤਲਬ ਬੜਾ ਦੁੱਖ ਹੋਇਆ ਉਦੋਂ, 3-4 ਦਿਨ ਹੋ ਗਏ ਇੱਦਾਂ ਹੀ ਚੱਲ ਰਿਹਾ ਮਾਹੌਲ। ਮਤਲਬ ਰੋਟੀ ਵੀ ਉਹ ਕਹਿੰਦੇ ਹੁੰਦੇ ਰੋਟੀ ਸੁੱਟ ਜਾਂਦੀ ਆ, ਉਹੀ ਕੰਮ ਹੋਇਆ ਹੋਇਆ।
ਫਿਰ ਭਾਈ ਉਹਨੂੰ ਜਦੋਂ ਸੂਈ ਨਹੀਂ, ਫਿਰ ਡਾਕਟਰ ਬੁਲਾ ਲਿਆ। ਡਾਕਟਰ ਕਹਿੰਦਾ ਵੀ ਬੱਚੇਦਾਨੀ ਗੇੜਾ ਖਾ ਗਈ ਇਹਦਾ ਵੀ ਤੁਸੀਂ।
ਇਹ ਦਰਸ਼ਕੋ ਮਤਲਬ ਮਿੱਤਰੋ ਇਹ ਗੱਲ ਪਤਾ ਕੀ ਹੋਈ, ਜਦੋਂ ਮੈਂਸ ਸੂਣ ਵਾਲੀ ਸੀਗੀ, ਪਹਿਲਾਂ ਤਾਂ ਐਂ ਸੀ, ਪਹਿਲਾਂ ਵੀ ਕਈ ਸੂਏ ਸੂੰਦੀ ਆ ਹਨਾ ਅੰਮੀ?
ਹਾਂ, ਪਹਿਲਾਂ 7 ਸੂਏ ਸੂਈ ਤੀ ਜੀ, ਫਿਰ 8ਵੇਂ ਸੂਏ ਸੂਣਾ ਤੀ ਜੀ ਉਹਨੇ।
ਪਹਿਲਾਂ 7 ਸੂਏ ਸੂਏ, ਸਾਨੂੰ ਕੋਈ ਉਮੀਦ ਨਹੀਂ ਸੀ ਵੀ ਇੱਦਾਂ ਦਾ ਹੋ ਜਾਊਗਾ ਕੁਛ। ਪਹਿਲਾਂ 7 ਸੂਏ ਸੂਈ ਨੋਰਮਲ ਅਸੀਂ ਇੱਦਾਂ, ਸਾਨੂੰ ਐ ਸੀ ਵੀ ਚਲੋ ਹੁਣ ਵੀ ਸੂ ਜੂਗੀ। ਅਸੀਂ ਰਾਖੀ ਬੈਠਦੇ ਹੁੰਦੇ ਸੀ ਮੈਂ ਤੇ ਮੰਮੀ ਨਾਲ ਆਪਣਾ ਸੀਰੀ ਲਾ ਲਓ, ਮਤਲਬ ਘਰ ਦੇ ਮੈਂਬਰ ਨੇ ਉਹ ਵੀ, ਉਹਨਾਂ ਨੂੰ ਬਿਠਾ ਦਿੰਦੇ ਹੁੰਦੇ ਸੀ ਰਾਤ ਨੂੰ ਵੀ ਰਾਖੀ ਰੱਖਿਓ ਬਾਈ, ਕਿਉਂਕਿ ਸਾਨੂੰ ਐਂ ਸੀ ਵੀ ਨੋਰਮਲ ਚਲੋ ਦਰਦ ਹੁੰਦਾ ਵੀ ਨੋਰਮਲ ਸੂ ਪਊਗੀ ਮੈਂਸ। ਪਰ ਇੱਕੋ ਦਮ ਜੋ 2 ਦਿਨ ਦਰਦ ਹੋਇਆ 2 ਦਿਨ, ਫਿਰ ਮੰਮੀ ਜੀ ਨੇ ਕਹਿੰਦੇ ਵੀ ਡਾਕਟਰ ਨੂੰ ਬੁਲਾ ਲਓ ਵੀ ਕੀ ਫਾਇਦਾ ਵੀ ਕੁਛ ਵੀ ਕੀ ਵੀ ਜ਼ਿਆਦਾ ਦਰਦ ਹੋ ਰਿਹਾ ਮੈਂਸ ਦੇ। ਫਿਰ ਜਦੋਂ ਡਾਕਟਰ ਬੁਲਾਇਆ, ਡਾਕਟਰ ਕਹਿੰਦੇ ਵੀ ਉਹ ਆ ਕੀ ਕਹਿੰਦੇ,
ਵੀ ਬੱਚੇਦਾਨੀ ਇਹਦੀ ਭਾਈ 2 ਵਲ ਖਾ ਗਈ।
ਉਹ ਕਹਿੰਦੇ ਜਿਹੜੇ ਬੱਚੇਦਾਨੀ ਆ, ਮਤਲਬ ਅੰਦਰ ਬੱਚਾ, ਉਹ ਕਹਿੰਦੇ 2 ਗੇੜੇ ਖਾ ਗਿਆ ਅੰਦਰੋਂ। ਉਹ ਫਿਰ ਅਸੀਂ ਸਾਰੇ ਹੈਰਾਨ ਹੋ ਗਏ ਵੀ ਆਹ ਕੀ ਹੋ ਗਿਆ। ਪਹਿਲਾਂ ਫਿਰ ਅਸੀਂ ਜਿਹੜੇ ਡਾਕਟਰ ਸੀ ਉਹ ਪੂਰੇ ਐਕਸਪਰਟ ਸੀਗੇ, ਮਤਲਬ ਪੂਰੇ ਟੌਪ ਦੇ ਡਾਕਟਰ ਬੁਲਾਏ ਹੋਏ ਸੀ ਉਰੇ, ਨਾਮ ਆ ਉਰੇ ਆਪਣੇ ਏਰੀਏ 'ਚ ਪੂਰਾ।
ਦਲੇਰ ਡਾਕਟਰ ਬੁਲਾਇਆ ਹੋਇਆ ਸੀ ਭਾਈ ਸਾਡਾ।
ਤੇ ਉਹਨਾਂ ਨੇ ਦੋ ਤਿੰਨ, ਇੱਕ ਨਹੀਂ ਦੋ ਤਿੰਨ ਤਿੰਨ ਮਤਲਬ 3-4 ਡਾਕਟਰ ਆਏ ਸੀਗੇ। ਉਹਨਾਂ ਨੇ ਉਰੇ ਅਸੀਂ ਨਾਲ ਫਿਰ ਨਾਲ ਲੱਗ ਕੇ ਮੈਂਸ ਨੂੰ ਗੇੜੇ ਵੀ ਦਿੱਤੇ। ਉਹ ਕਹਿੰਦੇ ਗੇੜੇ ਦੇ ਕੇ ਬੱਚੇਦਾਨੀ ਸਿੱਧੀ ਹੋ ਜਾਂਦੀ ਆ, ਪਰ ਉਰੇ ਗੇੜੇ ਦੇ ਕੇ ਵੀ ਨਹੀਂ ਸਿੱਧੀ ਹੋਈ। ਫਿਰ ਉਹ ਤੋਂ ਪਲਟੇ ਖਵਾਏ, ਫਿਰ ਉਰੇ ਉਹ ਵੀ ਨਹੀਂ ਸਿੱਧੀ ਹੋਈ।
ਪਲਟੇ ਖਵਾਏ ਭਾਈ ਫਿਰ।
ਫਿਰ ਡਾਕਟਰ ਜੀ ਕਹਿੰਦੇ ਵੀ ਸਾਨੂੰ ਕਹਿੰਦੇ ਵੀ ਉੱਥੇ ਲੈ ਜਾਓ ਲੁਧਿਆਣੇ। ਫਿਰ ਅਸੀਂ ਲੁਧਿਆਣੇ ਲੈ ਕੇ ਗਏ। ਲੁਧਿਆਣੇ ਲੈ ਕੇ ਜਾਣ ਤੋਂ ਬਾਅਦ ਉੱਥੇ 3 ਦਿਨ ਦਾਖਲ ਰਹੀ ਆ ਮੈਂ।
ਹਾਂ, 3 ਦਿਨ ਦਾਖਲ ਰਹੀ ਹੈ।
ਉੱਥੇ 3 ਦਿਨ ਦਾਖਲ ਰਹੀ ਮੈਂ 3 ਦਿਨ, ਮਤਲਬ ਨਾ ਤਾਂ ਅਸੀਂ ਪੈਸੇ ਦੀ ਵੀ ਨਹੀਂ ਪਰਵਾਹ ਕੀਤੀ,
3 ਦਿਨਾਂ ਦੇ ਬਾਅਦ ਚ ਫਿਰ ਡਾਕਟਰ ਨੇ ਆਪਰੇਸ਼ਨ ਕਰਤਾ।
ਕਿਉਂਕਿ ਜਿਵੇਂ ਆਪਾਂ ਪੈਸਾ ਇਹ ਚੀਜ਼ਾਂ ਤੋਂ ਉੱਪਰ ਦੀ ਨਹੀਂ ਹੁੰਦਾ। ਬੰਦੇ ਨੂੰ ਐ ਹੁੰਦਾ ਵੀ ਪੈਸਾ ਜਿੰਨਾ ਮਰਜ਼ੀ ਲੱਗ ਜੇ, ਸਾਨੂੰ ਵੀ ਐਂ ਸੀ ਪੈਸਾ ਜਿੰਨਾ ਮਰਜ਼ੀ ਲੱਗ ਜੇ ਪਰ ਉਹਦੀ ਜਾਨ ਬਚ ਜੇ।
ਜਦ ਮੈਂ ਜਦੋਂ ਡਾਕਟਰ ਨੇ ਵਜ਼ਨ ਕੀਤਾ, ਫਿਰ ਉਹ 10 ਕੁਆਂਟਲਾਂ ਦੀ ਮੱਝ ਸੀਗੀ ਵੀ ਡਾਕਟਰ ਵੀ ਹੈਰਾਨ ਮੰਨ ਗਏ ਵੀ ਇੰਨੀ ਕੀ ਪਾਉਣੇ ਹੋ ਤੁਸੀਂ ਇਹਨੂੰ ਮੱਝ ਨੂੰ, ਵੀ ਜਿਹੜੀ ਇੰਨੀ ਸਾਫ ਸੁਥਰੀ ਵੀ ਹੈ, ਵੀ ਵਜ਼ਨ ਵੀ ਇੰਨਾ ਇਹਦੇ ਵਿੱਚ।
ਮਤਲਬ ਇੰਨੀ 10 ਕੁਆਂਟਲ ਦੀ ਦੇਖ ਲਓ ਮੈਂਸ ਸੀ। ਜਦੋਂ ਡਾਕਟਰ ਜੀ ਨੇ ਉੱਥੇ ਉਹ ਕਰਿਆ, ਵਜਨ ਕਰਿਆ ਯੂਨੀਵਰਸਿਟੀ ਦੇ ਵਿੱਚ, ਲੁਧਿਆਣੇ ਦਾਖਲ ਰਹੀ ਆ ਯੂਨੀਵਰਸਿਟੀ ਦੇ ਵਿੱਚ ਮੈਂਸ 3 ਦਿਨ, ਤੇ ਉੱਥੇ ਉਹਦਾ ਆਪਰੇਸ਼ਨ ਵੀ ਕੀਤਾ।
ਚੌਥੇ ਦਿਨ ਫਿਰ ਉਹਦਾ ਆਪਰੇਸ਼ਨ ਕਰ,
ਡਾਕਟਰ ਕਹਿੰਦੇ ਵੀ ਆਪਰੇਸ਼ਨ ਹੋਊਗਾ, ਪਿੱਛੋਂ ਪਾੜ ਕੇ ਸਾਰਾ ਆਪਰੇਸ਼ਨ ਕਰਿਆ ਮੈਂਸ ਦਾ। ਆਪਰੇਸ਼ਨ ਕਰਕੇ ਬੱਚੇਦਾਨੀ ਕੱਢੀ, ਵਿੱਚੋਂ ਕੱਟੀ ਨਿਕਲੀ ਬਹੁਤ ਵੱਡੀ, ਬਹੁਤ ਹੈਵੀ, ਲਾ ਲਓ ਜਿਵੇਂ
ਜਿਵੇਂ ਆਹ ਕੱਟੀ ਦਾ ਢਿੱਡ ਹੈ ਜੀ ਭਾਈ, ਇੱਥੋਂ ਆਪਰੇਸ਼ਨ ਕੀਤਾ ਉਹਦਾ, ਐਡਾ ਸਾਰਾ ਢਿੱਡ ਪਾੜ ਕੇ ਇੰਨਾ ਆਪਰੇਸ਼ਨ ਕੀਤਾ।
ਆਹ ਉਹ ਦੇਖ ਲਓ ਉਰੋਂ, ਮਤਲਬ ਇੰਨਾ ਉਹ ਕਰਿਆ ਸੀ। ਉਹ ਕਲਿੱਪ ਤੁਹਾਨੂੰ ਨਾਲ ਜੋੜਾਂਗੇ, ਉਹ ਵੀ ਕਲਿੱਪ ਵਿੱਚ ਐਡ ਕਰਾਂਗੇ, ਦੇਖਿਓ ਤੁਹਾਨੂੰ ਸਾਰਾ ਜਦੋਂ ਮੈਂਸ ਦੀ ਡੈਥ ਹੋਈ ਸੀ ਸਾਰੀ ਕਲਿੱਪ ਵਿੱਚ ਐਡ ਹੋਊਗੀ।
ਇਹ ਵੀ ਉਹਦੀ ਬੇਟੀ ਹੈਗੀ।
ਮਤਲਬ ਬੜਾ ਦੁੱਖ ਹੋਇਆ ਉਹ ਚੀਜ਼ਾਂ ਨੂੰ ਦੇਖ ਕੇ। ਇੰਨੀਆਂ ਅਸੀਂ ਬੰਦਾ ਕਿੰਨੀਆਂ ਉਮੀਦਾਂ ਲਾਉਂਦਾ ਵੀ ਹਾਂ ਦੁੱਧ ਹੋਇਆ ਅੱਗੇ, ਕਿਉਂਕਿ ਐਂ ਮਿੱਤਰੋ ਅੱਗੇ ਦੀਵਾਲੀ ਵੀ ਆ ਰਹੀ ਆ ਹਨਾ, ਦੀਵਾਲੀ 'ਤੇ ਲੋਕ ਕਿੰਨੀ ਖੁਸ਼ੀ ਚੜ੍ਹਦੀ ਆ ਲੋਕਾਂ ਨੂੰ ਵੀ ਹਾਂ ਖੋਆ ਬਣਾਵਾਂਗੇ ਅਸੀਂ, ਆਹ ਕਰਾਂਗੇ ਜਾਂ ਗਾਜਰ ਪਾਕ ਬਣਾਵਾਂਗੇ, ਮਠਿਆਈਆਂ ਬਣਾਵਾਂਗੇ, ਦੁੱਧ ਹੋ ਜਾਂਦਾ ਜਦੋਂ ਘਰ ਦਾ। ਪਰ ਹੁਣ ਉਹ ਕੀ ਕਰ ਸਕਦੇ ਹਾਂ, ਰੱਬ ਦੇ ਜਿਹੜੇ ਕਹਿੰਦੇ ਹੁੰਦੇ ਰੰਗ, ਸਾਰੀਆਂ ਆਸਾਂ ਉਮੀਦਾਂ ਹੁਣ ਵਿਚਾਰੀ ਉਹ ਇੱਕ ਰਹਿ ਗਈ।
ਫਿਰ ਭਾਈ ਉਹਨਾਂ ਨੇ 10 ਗਲੂਕੋਸ ਦੇ ਤੇ 10 ਦੇ 10 ਗਲੂਕੋਸ ਵੀ ਲਾਤੇ ਉਹਦੇ। 100 ਤੋਂ ਬੁਖਾਰ ਚੜ੍ਹਦਾ ਚੜ੍ਹਦਾ ਗਾਹਾਂ ਵਧ ਹੀ ਗਿਆ।
ਉਦੋਂ ਸਾਨੂੰ ਜਦੋਂ ਅਸੀਂ ਘਰੇ ਲੈ ਕੇ ਆਏ ਰਾਤ ਨੂੰ, 3 ਦਿਨ ਬਾਅਦ ਜੋ ਆਪਰੇਸ਼ਨ ਕਰਾ ਕੇ ਮੈਂ ਇਸ ਨੂੰ ਘਰੇ ਲੈ ਕੇ ਆਇਆ, ਉਦੋਂ ਰਾਤ ਨੂੰ ਜਦੋਂ ਮੈਂ ਇਸ ਟੈਂਪੂ 'ਚ ਬੈਠੀ ਸੀ ਉਦੋਂ ਉੱਠੀ ਨਹੀਂ। ਜਦੋਂ ਮੰਮੀ ਜੀ ਗਏ, ਮਤਲਬ ਆ ਮੰਮੀ ਨੇ ਉਹਨੂੰ ਸ਼ੁਰੂ ਤੋਂ ਪਾਲਿਆ ਹੋਇਆ।
ਜਦ ਮੈਂ ਗਈ ਮੈਨੂੰ ਆਖਿਆ, ਪੁੱਤ ਮੰਨੂ ਅੱਜ ਆਪਣਾ ਘਰ ਆ ਗਿਆ। ਮੈਨੂੰ ਦੇਖ ਕੇ ਪਾਸਾ ਵੱਟ ਕੇ ਦੇਖਣ ਲੱਗੀ। ਫਿਰ ਮੈਂ ਆਖਿਆ, ਮੈਂ ਤੇਰੀ ਧੀ ਲੈ ਕੇ ਆਉਣੀ ਆ। ਫਿਰ ਮੈਂ ਆਹ ਬੱਚੀ ਨੂੰ ਲੈ ਕੇ ਗਈ
ਇਹਨੂੰ ਕੱਟੀ ਨੂੰ ਫਿਰ ਲੈ ਕੇ ਗਏ ਮੰਮੀ ਜੀ ਉਹਦੇ ਲਵੇ।
ਉਹਦੇ ਲਵੇ। ਫਿਰ ਇਹ ਦੇਖ ਕੇ ਰੰਮੀ, ਮੈਂ ਆਖਿਆ ਵੀ ਜੇ ਨਹੀਂ ਉੱਠਦੀ ਮੈਂ ਤੇਰੀ ਧੀ ਨੂੰ ਕਿ ਫੇਰ ਉੱਥੇ ਹੀ ਛੱਡ ਆਉਂਗੀ ਤੇ ਤੋਂ ਦੂਰ ਲੈ ਜਾਊਂਗੀ।
ਹਾਂ,
ਤੇ ਮੈਂ ਇਹਦੀ ਬੱਚੀ ਮੋੜ ਲਈ। ਫਿਰ ਉਹ ਜਦ ਹੀ ਉੱਠ ਖੜੀ, ਫਿਰ ਉਹ ਉੱਠ ਕੇ ਆਪੇ ਤੁਰ ਕੇ।
ਮਤਲਬ ਐਂ ਲਾ ਲਓ ਵੀ ਮੰਮੀ ਜੀ ਨੇ ਜਦੋਂ ਹਾਕ ਮਾਰੀ, ਉਹ ਇੱਕ ਹਾਕ ਤੇ ਮੰਮੀ ਜੀ ਦੇ ਖੜੀ ਹੋ ਕੇ ਆ ਗਈ ਟੈਂਪੂ 'ਚੋਂ। ਮਤਲਬ ਉਹਦਾ ਜਮੀ ਜਿਵੇਂ ਜਾਨ ਨਹੀਂ ਕਹਿੰਦੇ ਜਾਨ ਨਿਕਲ ਜਾਂਦੀ, ਜਿਵੇਂ ਬੰਦੇ ਦਾ ਆਪਰੇਸ਼ਨ ਹੋ ਕੇ ਜਮੀ ਜਾਨ ਨਿਕਲ ਜਾਂਦੀ, ਉਵੇਂ ਵਿਚਾਰੀ ਉਹ ਸੁੰਨ ਹੋਈ ਪਈ ਸੀ। ਪਰ ਜਦੋਂ ਮੰਮੀ ਜੀ ਗਏ ਉਹਨੂੰ ਹਾਕ ਮਾਰੀ, ਜਦੀ ਉੱਠ ਖੜੀ, ਕਿਉਂਕਿ ਉੱਦਾਂ ਵੀ ਨੋਰਮਲੀ ਜਦੋਂ ਠੀਕ ਸੀ ਉਹ, ਮੰਮੀ ਜੀ ਇੱਕ ਹਾਕ ਮਾਰਦੀ ਉਹ ਜਦੀ ਆ ਜਾਂਦੀ, ਚਾਹੇ ਕਿਲੋਮੀਟਰ ਦੂਰ ਹੋਵੇ ਚਾਹੇ 2 ਕਿਲੋਮੀਟਰ। ਬਸ ਇੱਕ ਉਹਦਾ ਨਾਮ, ਕਿਉਂਕਿ ਨਾਮ ਰੱਖਿਆ ਹੋਇਆ ਸਾਰੀਆਂ ਮੈਸਾਂ ਦਾ ਉਹਦਾ ਮਨ।
ਉਹਦਾ ਨਾਮ ਮੰਨੂ ਰੱਖਿਆ ਹੋਇਆ ਸੀਗਾ। ਜਦ ਮੈਂ ਹਾਕ ਮਾਰਦੀ, ਪੁੱਤ ਮੰਨੂ ਆਹ ਚੀਜ਼ ਤੈਨੇ ਲੈਣੀ ਆ, ਉਹ ਸਿਰ ਹਿਲਾ ਕੇ ਮੈਨੂੰ ਤੋਂ ਮੰਗਦੀ ਵੀ ਹਾਂ ਮੈਨੇ ਲੈਣੀ।
ਉਹਦਾ ਨਾਮ ਮੰਨੂ ਰੱਖਿਆ ਹੋਇਆ ਸੀ ਮੰਮੀ ਜੀ ਨੇ। ਉਹ ਮਤਲਬ ਹਰੇਕ ਐਂ ਲਾ ਲਓ ਵੀ ਬੰਦਿਆਂ ਵਾਂਗੂ ਸਾਰੀਆਂ ਗੱਲਾਂ ਮੰਨਦੀ ਸੀ।
ਉਹਦਾ ਨਾਮ ਸੰਤਾਨਾ, ਉਹ ਵੀ ਇੰਨੀ ਕਹਿਣਾ ਮੰਨਦੀ ਹੈ।
ਉਹਦਾ ਨਾਮ ਵੀ ਸੁਲਤਾਨ ਆ, ਉਹ ਉਹਦੀ ਕੱਟੀ ਆ ਉਹ।
ਇਹਦੇ ਨਾਲ ਬੁੱਧਾ, ਉਹ ਵੀ ਇਹਦੇ ਬੱਚਾ ਹੈਗਾ।
ਇਹਦਾ ਨਾਮ ਹੈਗਾ ਬੁੱਧਾ। ਮਤਲਬ ਸਾਰਿਆਂ ਦਾ ਨਾਮ ਰੱਖਿਆ ਹੋਇਆ, ਉਹਦਾ ਨਾਮ ਵੀਰਾ ਹੋ ਗਿਆ। ਮਤਲਬ ਬਹੁਤ ਮਾਹੌਲ ਇੱਦਾਂ ਦਾ ਹੋ ਗਿਆ ਘਰੇ ਵੀ।
ਫਿਰ ਭਾਈ ਜਦ 10 ਗਲੂਕੋਸ ਲੱਗ ਗਏ, ਬੁਖਾਰ ਨਾ ਉਤਰਿਆ ਸੀ, ਪਾਣੀ ਵੀ ਬਹੁਤ ਪਾਇਆ, ਬਰਫ਼ ਘਸਾਈ, ਕੋਈ ਹੀਲਾ ਨਹੀਂ ਬਣਿਆ।
ਹੂੰ।
ਪਰਮਾਤਮਾ ਨੇ ਸਾਡੀ ਨਹੀਂ ਸੁਣੀ। ਗਲੂਕੋਸ ਲੱਗਣ ਸਾਰ ਸੁਰਗਵਾਸ ਹੋ ਗਈ ਸਾਡੇ ਕਨੀ ਦੇਖ ਕੇ।
ਵੀ
ਮਤਲਬ ਉਹ ਤੋਂ ਬਾਅਦ ਜਦੋਂ ਅਸੀਂ ਘਰੇ ਲੈ ਕੇ ਆਏ ਆ ਨਾ, ਉਹ ਤੋਂ ਬਾਅਦ ਡਾਕਟਰ ਜੀ ਕਹਿੰਦੇ ਵੀ ਡਾਕਟਰ ਨੇ ਸਾਨੂੰ 10 ਗਲੂਕੋਸ ਦਿੱਤੇ ਸੀ, ਕਹਿੰਦੇ ਇਹਦੇ ਲਾ ਦਿਓ ਮੈਸ ਦੇ। 10 ਗਲੂਕੋਸ ਅਸੀਂ ਲਾਏ ਸਵੇਰੇ ਸਵੇਰੇ। ਸਵੇਰੇ ਕਿੰਨੇ ਵਜੇ ਲਾਉਣ ਲੱਗੇ ਮੈਂ?
ਸਵੇਰੇ 10 ਕੁ ਵਜੇ ਲਾਉਣ ਲੱਗ ਗਏ ਤੇ।
ਹਾਂ, 10 ਕੁ ਪਤਾ ਨਹੀਂ, 10 ਤੋਂ ਪਹਿਲਾਂ ਹੀ ਲੱਗ ਗਏ ਸੀ, 10 ਵਜੇ ਲਾਉਣ ਲੱਗ ਗਏ। 10 ਗਲੂਕੋਸ ਅਸੀਂ ਪੂਰੇ ਲਾ ਕੇ ਹੀ ਹਟੇ। ਮਤਲਬ ਜਦ 10ਵਾਂ ਗਲੂਕੋਸ ਜਦ ਪੂਰਾ ਹੋਇਆ, ਉੱਪਰ ਉਹਦੇ ਪਾਣੀ ਪਾਈ ਜਾਂਦੇ ਨਾਲ ਉਹਨੂੰ ਬੁਖਾਰ ਹੈਗਾ ਸੀ 104, 104 ਬੁਖਾਰ ਹੁੰਦੇ ਹੁੰਦੇ ਜੋ ਗਲੂਕੋਸ ਲਾਈ ਗਏ, ਫਿਰ ਵੀ ਇੰਨਾ ਸੀ ਪੱਟੀਆਂ ਧਰੀਆਂ ਮੰਮੀ ਜੀ ਨੇ ਉੱਤੇ ਉਹਦੇ, ਬਰਫ਼ ਘਸਾਈ ਇੰਨਾ ਵੀ ਬੁਖਾਰ ਉਤਰ ਜੇ। ਪਰ ਉਹ ਜਦੋਂ ਇੰਨਾ ਕਰਨ ਦੇ ਬਾਵਜੂਦ ਵੀ ਕੋਈ ਨਾ ਬੁਖਾਰ ਸੀ ਜਿਹੜਾ ਉਹ ਵੱਧ ਗਿਆ ਸੀ, 104 ਤੋਂ ਲੈ ਕੇ 106 ਹੋ ਗਿਆ ਜੀ ਬੁਖਾਰ। ਉਹ ਮੈਂਸ ਕੰਬੀ ਗਈ। ਫਿਰ ਡਾਕਟਰ ਜੀ ਕਹਿੰਦੇ ਵੀ ਹੁਣ ਤਾਂ ਕੋਈ ਹੱਲ ਨਹੀਂ, ਵੀ ਆਹੀ ਹੱਲ ਹੈ, ਜਾਂ ਬਰਫ਼ ਘਸਾ ਲਓ ਜਾਂ ਆਹ। ਅਸੀਂ ਸਾਰਾ ਪੂਰਾ ਕੋਸ਼ਿਸ਼ ਕਰੀ, 10 ਗਲੂਕੋਸ ਲਾਏ। ਬਸ ਜੋ 10 ਗਲੂਕੋਸ ਲੱਗੇ, ਉਹ ਤੋਂ ਬਾਅਦ ਬਸ ਉਹ ਆਪੇ ਹੌਲੀ ਹੌਲੀ ਅੱਖਾਂ ਮੀਚ ਗਈ ਸਾਡੇ ਸਾਹਮਣੇ। ਫਿਰ ਬੜਾ ਅਫਸੋਸ ਹੋਇਆ ਉਦੋਂ, ਇੰਨਾ ਰੋਏ, ਘੱਟੋ ਘੱਟ 4-5 ਘੰਟੇ ਰੋਏ ਮੰਮੀ ਜੀ, ਇੰਨਾ ਰੋਏ। ਮੰਮੀ ਜੀ ਦਾ ਵਿਚਾਰੀ ਦਾ BP ਘੱਟ ਗਿਆ। ਫਿਰ ਗੋਲੀਆਂ ਦਿੱਤੀਆਂ ਮੰਮੀ ਨੂੰ ਬੜਾ।
ਫਿਰ ਭਾਈ ਉਹਨਾਂ ਦੇ ਕੋਲੇ ਗਏ ਅਸੀਂ ਵੀ ਤੁਸੀਂ ਚੱਕ ਕੇ ਲੈ ਜਾਓ ਇਹਨੂੰ। ਉਹ ਰੇਹੜੀ ਲੈ ਕੇ ਆਏ, ਉਹ ਦੇਖ ਕੇ ਕਹਿੰਦੇ ਵੀ ਇਹ ਤਾਂ ਭਾਰੀ ਓ ਬਹੁਤ ਹੈ ਮੈਂਸ, ਵੀ ਰੇਹੜੀ ਵਿੱਚ ਜਾਂਦੀ ਨਹੀਂ, ਸਾਡੀ ਰੇਹੜੀ ਨੁਕਸਾਨੀ ਜਾਊਗੀ।
ਉਹ ਫਿਰ ਜਿਹੜੇ ਉਹ ਫਿਰ ਜਿਹੜੇ ਉਹ ਨਹੀਂ ਹੁੰਦੇ ਮੈਸ ਚੱਕਣ ਵਾਲੇ ਬੰਦੇ, ਉਹ ਅਸੀਂ ਉਹਨਾਂ ਲਵੇ ਗਏ। ਉਹ ਜਦੋਂ ਆਏ, ਉਹਨਾਂ ਨੇ ਦੇਖਿਆ ਵੀ ਉਹ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਭਾਈ ਸਾਤੋਂ ਚੱਕੀ ਨਹੀਂ ਜਾਂਦੀ ਵੀ ਕਿਉਂਕਿ ਮੈਂਸ ਬਹੁਤ ਭਾਰੀ ਆ। ਤੁਸੀਂ ਮੰਨੋਗੇ ਮੈਂਸ ਇੰਨੀ ਤਕੜੀ ਸੀ ਨਾ, ਮੈਂਸ ਦਾ ਲਿਓਟਾ ਵੀ ਐਡਾ ਸੀ, 10 ਕੁਆਂਟਲ ਦੀ ਮੈਂਸ ਸੀ ਉਹ।
10 ਕੁਆਂਟਲਾਂ ਦੀ ਮੱਝ ਤੀ।
ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਸਾਤੋਂ ਵੀ ਸਾਡੇ ਹੱਥ ਖੜੇ ਵੀ ਸਾਤੋਂ ਚੱਕੀ ਨਹੀਂ ਜਾਣੀ ਜਿਹੜੀ ਤੁਹਾਡੀ ਮੈਂਸ ਆ। ਫਿਰ ਜਦੋਂ ਉਹਨਾਂ ਨੇ ਜਵਾਬ ਦਿੱਤਾ, ਉਹ ਤੋਂ ਬਾਅਦ ਫਿਰ
ਜੇਸੀਬੀ ਮੰਗਵਾਈ।
ਅਸੀਂ JCB ਮੰਗਾਈ। JCB ਮੰਗਾ ਕੇ ਉਹਨੇ ਬਸ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਹਾਂ ਵੀ ਜਾਣੀ ਨਹੀਂ ਤੀ, ਉਹਨੇ ਮੰਮੀ ਨੇ ਉਹਨੇ ਆਪਦੀ ਨਿਸ਼ਾਨੀ ਰੱਖੀ।
JCB ਮੰਗਵਾ ਕੇ ਫਿਰ ਅਸੀਂ ਫਿਰ ਜੇਸੀਬੀ ਮੰਗਵਾ ਕੇ
ਉਹਨੇ ਜਿਵੇਂ ਆਪਦੀ ਨਿਸ਼ਾਨੀ ਰੱਖੀ, ਉਹ ਕਹਿੰਦੀ ਹੁੰਦੀ ਆ, ਉਹ ਕਹਿੰਦੀ ਮੈਂ ਤੇਰੇ ਤੋਂ ਦੂਰ ਨਹੀਂ ਜਾਂਦੀ, ਸਾਨੂੰ ਕਹਿੰਦੀ ਵੀ ਮੈਂ ਤੁਹਾਡੇ ਲਵੀ ਆ, ਮੈਨੂੰ ਜਦੋਂ ਮਰਜ਼ੀ ਯਾਦ ਕਰ ਲੈ। ਆਹ ਦੇਖੋ, ਫਿਰ ਅਸੀਂ JCB ਮੰਗਾ ਕੇ ਉਹਨੂੰ ਇੱਥੇ ਦੱਬਿਆ।
ਫਿਰ ਜੇਸੀਬੀ ਮੰਗਾ ਕੇ ਆਹ ਚੀਜ਼ ਆਹ ਥਾਂ ਤੇ ਭਾਈ ਇਹ ਥਾਂ ਸਾਡੀ ਹੈ,
ਇਹ ਥਾਂ ਮਿੱਤਰੋ ਆਪਣੀ ਆਪਣੀ ਨੇ ਆਹ ਸਾਰੇ ਪਲਾਟ ਆਲੇ ਦੁਆਲੇ ਆਪਣੀ ਕਲੋਨੀ ਆ, ਇਹ ਘੁੰਮਣ ਕਲੋਨੀ।
ਆਹ ਥਾਂ ਆਪਣਾ ਵੀਰੇ। ਇੱਥੇ ਟੋਆ ਪੱਟ ਕੇ ਜੇਸੀਬੀ ਨਾਲ ਫਿਰ ਉਰੇ ਦਬਾਈ ਗਈ।
ਇਹ ਫਿਰ ਉਰੇ ਦੱਬੀ ਆ ਮਿੱਤਰੋ ਅਸੀਂ ਨੇ ਮੈਂ ਸਾਰੀ। ਦੇਖੋ ਆਹ ਉਰੇ ਪੱਟਿਆ JCB ਨਾਲ ਟੋਆ ਅਸੀਂ ਨੇ, ਆਹ ਉਰੇ ਉਹਦੀ ਨਿਸ਼ਾਨੀ ਹੈ।
ਵਗ ਵੀ ਗਈ ਪਰ ਗਈ ਵੀ ਨਹੀਂ, ਰਹੀ ਵੀ ਲੰਬੀ।
ਮੰਮੀ ਜੀ ਹੁਣ ਫੇਰ ਭਾਵੁਕ ਹੋ ਗਏ ਨੇ, ਮੰਮੀ ਵਿਚਾਰੇ ਰੋਣ ਲੱਗ ਗਏ। ਕੋਈ ਗੱਲ ਨਹੀਂ ਮਾਂ, ਕੁਛ ਨਹੀਂ ਹੁੰਦਾ ਹੁਣ, ਜੋ ਰੱਬ ਦੇ ਰੰਗ ਨੇ, ਰੱਬ ਦੇ ਰੰਗਾਂ ਨੂੰ ਜੋ ਰੱਬ ਨੂੰ ਮਨਜ਼ੂਰ ਆ, ਕਹਿੰਦੇ ਹੁੰਦੇ ਨੇ ਉਹੀ ਹੋਊਗਾ। ਜੇ ਬੰਦੇ ਦਾ ਜਿੰਨਾ ਸਾਡਾ ਜ਼ੋਰ ਸੀ, ਜਿੰਨਾ ਅਸੀਂ ਨੇ ਕੋਸ਼ਿਸ਼ ਕਰੀ, ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰੀ, ਹੈ ਨਾ ਮੰਮੀ? ਕਿਤੇ ਵੀ ਅਸੀਂ ਤਾਂ
ਹਾਂ, ਆਪਦੀ ਬਾਤ ਆ ਤਾਂ ਪੂਰੀ ਲਾਤੀ ਅਸੀਂ, ਪੈਸੇ ਦੀ ਵੀ ਪਰਵਾਹ ਨਹੀਂ ਮੰਨੀ ਵੀ ਮੱਝ ਬਚਣੀ ਚਾਹੀਦੀ ਹੈ, ਵੀ ਸਾਨੂੰ ਪੈਸੇ ਦਾ ਕੋਈ ਪਰਵਾਹ ਨਹੀਂ।
ਅਸੀਂ ਪੈਸੇ ਦੀ ਨਹੀਂ ਪਰਵਾਹ ਕੀਤੀ, ਮਤਲਬ ਪੂਰੀ ਐਨ ਵਾਹ ਲਾਈ ਆਪਦੀ ਪੂਰੀ, ਪੂਰਾ ਉਹਦਾ ਦੇਖ ਰੇਖ, ਮਹਿੰਗੇ ਉਹ ਦਵਾਈਆਂ ਮਹਿੰਗੇ ਤੋਂ ਮਹਿੰਗੀਆਂ। ਪਰ ਹੁਣ ਕੀ ਕਰ ਸਕਦੇ ਹਾਂ, ਰੱਬ ਅੱਗੇ ਕਾਹਦਾ ਜ਼ੋਰ ਚੱਲਦਾ ਹੈ, ਜੋ ਰੱਬ ਨੂੰ ਮਨਜ਼ੂਰ।
ਨਾ ਕਦੇ ਕਹਿੰਦੇ ਹੁੰਦੇ ਮਾੜੇ ਕਰਮ ਕਰਦਾ ਬੰਦਾ ਫੇਰ ਇਹੋ ਜਿਹਾ ਕੁਛ, ਤਾਂ ਕਿਸੇ ਦਾ ਨਾ ਤਾਂ ਕਦੇ ਕਿਸੇ ਦਾ ਮਾੜਾ ਵੀ ਨਹੀਂ ਕੀਤਾ,
ਅਸੀਂ ਤਾਂ ਕਿਸੇ, ਮੈਂ ਤਾਂ ਕਦੇ ਮਾੜਾ ਨਾ ਕਦੇ ਕਰਿਆ ਮਗਰ ਕਰਿਆ ਤੀ, ਨਾ ਮੈਂ ਜਿੱਦੇ ਦੀ ਵਿਆਹੀ ਆਈ ਹਾਂ ਨਾ ਕਦੇ ਉਰੇ ਕਿਸੇ ਦਾ ਨਾ ਸੋਚਿਆ, ਕਰਨਾ ਤਾਂ ਬਹੁਤ ਦੂਰ ਦਾ ਕੰਮ ਹੈਗਾ, ਕਿਸੇ ਦਾ ਨਹੀਂ ਮਾੜਾ ਕੀਤਾ ਤੀਗਾ।
ਹਮੇਸ਼ਾ ਸਭ ਦਾ ਚੰਗਾ ਹੀ, ਹਮੇਸ਼ਾ ਚੰਗਾ ਹੀ ਸੋਚਿਆ ਸਭ ਦਾ। ਪਰ ਚਲੋ ਜੋ ਰੱਬ ਨੂੰ ਹਨਾ ਮਨਜ਼ੂਰ। ਆਹ ਦੇਖੋ ਮਿੱਤਰੋ, ਆਹ ਉਰੇ ਦੱਬੀ ਹੋਈ ਆ ਆਪਣੀ।
ਰੱਬ ਨੇ ਅੱਜ ਸਾਰਾ ਕੁਝ ਸਾਤੋਂ ਖੋਹ ਲਿਆ, ਕੁਛ ਨਹੀਂ ਸਾਡੇ ਪੱਲੇ ਛੱਡਿਆ।
ਆਹ ਦੇਖੋ ਉਹ ਆਪਣਾ ਵਿਹੜਾ, ਇਹ ਘਰ ਹੈ ਸਾਹਮਣੇ। ਆਹ ਉਰੇ ਮੈਂਸ ਦੱਬੀ ਆ, ਦੇਖ ਮੈਂਸ ਕਹਿੰਦੀ ਮੈਂ ਤੁਹਾਡੇ ਨਾਲ ਹੀ ਰਹੂੰਗੀ, ਮੈਨੂੰ ਯਾਦ ਰੱਖਿਓ ਹਮੇਸ਼ਾ, ਵੀ ਦੂਰ ਨਹੀਂ ਜਾਂਦੀ ਉਰੇ।
ਜਦ ਮੈਂ ਬਾਹਰ ਖੋਲਦੀ ਹਾਂ ਰੋਜ਼ ਯਾਦ ਆਉਂਦੀ ਹੈ ਵੀ ਇੱਥੇ ਚੰਦਰੀਏ ਤੂੰ ਮਿੱਟੀ 'ਚ ਬੈਠੀ ਆ ਬਸ।
ਮੰਮੀ ਕਹਿੰਦੇ ਜਦੋਂ ਬਾਲ ਖੋਲਦੇ, ਕਿਉਂਕਿ ਮੰਮੀ ਜ਼ਿਆਦਾ ਉਰੇ ਮੈਸਾਂ 'ਚ ਰਹਿੰਦੇ ਨੇ ਉਰੇ, ਮੰਮੀ ਨੂੰ ਵਿਚਾਰੀ ਨੂੰ ਫੇਰ ਵੀ ਯਾਦ, ਉਹ ਕਹਿੰਦੇ ਨਾ ਇਹ ਚੀਜ਼ਾਂ ਕਿੱਥੇ ਭੁੱਲਦੇ ਜਦੋਂ ਹੱਥੀਂ ਪਾਲੇ ਹੁੰਦੀਆਂ ਨੇ, ਹਮੇਸ਼ਾ ਯਾਦ ਰਹੂਗੀ ਉਹ। ਪਰ ਮਿੱਤਰੋ ਬੜਾ ਅਫਸੋਸ ਹੋਇਆ ਬਹੁਤ ਜ਼ਿਆਦਾ ਇਹ ਚੀਜ਼ ਦਾ, ਸਾਨੂੰ ਉਮੀਦ ਹੀ ਨਹੀਂ ਸੀ ਵੀ ਇੱਦਾਂ ਹੋ ਜਾਊਗਾ।
ਵਗ ਵੀ ਗਈ, ਗਈ ਵੀ ਨਹੀਂ।
ਇਹ ਤਾਂ ਚੀਜ਼ ਅਸੀਂ ਕਦੇ ਵੀ ਨਹੀਂ ਸੋਚਿਆ ਸੀ। ਅਸੀਂ ਤਾਂ ਬਹੁਤ ਜ਼ਿਆਦਾ ਆਸਾਂ ਲਾਈ ਬੈਠੇ ਸੀ ਵੀ ਐਂ ਕਰਾਂਗੇ, ਦੁੱਧ ਹੋਊਗਾ ਸਾਨੂੰ ਸਾਡੇ, ਅਸੀਂ ਖੋਆ ਬਣਾਵਾਂਗੇ, ਅਸੀਂ ਆਹ ਕਰਾਂਗੇ।
ਮੂਹਰੇ ਤਿਉਹਾਰ ਆ ਰਹੇ ਨੇ ਭਾਈ, ਤਿਉਹਾਰਾਂ ਦੇ ਕਾਰਨ ਕਰਕੇ ਵੀ ਸਾਨੂੰ ਸਾਰਾ ਕੁਝ ਯਾਦ ਆਊਗਾ।
ਆਹ ਦੋਜੀ ਆ ਗਿਆ, ਲਓ ਜੀ ਮਿੱਤਰੋ, ਵੀਰਾ ਵੀ ਆ ਗਿਆ ਸਾਡਾ, ਸਾਡਾ ਵੀਰਾ ਵੀ ਆ ਗਿਆ।
ਆ ਦੋਜੀ ਨਾਲ ਗੱਲ ਕਰ ਲੈ।
ਵੀਰਾ ਵੀ ਉਹ ਮੈਂਸ ਨੂੰ ਬੜਾ ਮਤਲਬ ਪਿਆਰ ਕਰਦੇ ਸੀ, ਬੜਾ ਉਹਨਾਂ ਦਾ ਦੁੱਧ ਲੈ ਕੇ ਜਾਂਦੇ ਸੀ। ਤੁਸੀਂ ਕੀ
ਅਸੀਂ ਤੇ ਆਸਾਂ ਲਾਈ ਬੈਠੇ ਤੇ ਵੀ ਸਾਡੇ ਦੁੱਧ ਹੋਊਗਾ, ਅਸੀਂ ਤਾਂ ਦੋ ਘਰ ਪੁੱਛ ਰੱਖੇ ਤੇ।
ਵੀਰਾ ਵੀ ਇੰਨੀ ਆਸਾਂ ਲਾਈ ਬੈਠੇ, ਕਿਉਂਕਿ ਦੁੱਧ ਵੀ ਉਹ ਮੈਂਸ ਥੱਲੇ ਵਧੀਆ ਸੀ, ਐਨ ਪਿਓਰ ਮਤਲਬ ਵਧੀਆ ਦੁੱਧ ਸੀ, ਮੈਂਸ ਇੰਨੀ ਨਿੱਗਰ ਸੀ। ਵੀਰਾ ਵਿਚਾਰਾ ਆਉਂਦਾ ਇੰਨਾ ਵਧੀਆ, ਉਹਨੂੰ ਖੁਸ਼ੀ ਹੁੰਦੀ ਜਦੋਂ ਮੈਂਸ ਦੁੱਧ ਪਾਉਂਦੇ, ਕਿਉਂਕਿ ਵੀਰੇ ਨੇ ਅੱਗੇ ਵੀ ਉਹ ਲਾ ਰੱਖੇ ਸੀ, ਘਰਾਂ ਨਾਲ ਗੱਲ ਕਰ ਰੱਖੀ ਸੀ ਵੀ ਹਾਂ ਆਪਣੇ ਲਵੇ ਅੱਗੇ ਦੁੱਧ ਹੈਗਾ ਏ, ਵੀ ਅਸੀਂ ਤੁਹਾਨੂੰ ਹੀ ਪਾਵਾਂਗੇ। ਪਰ ਹੁਣ ਕੀ ਕਰ ਸਕਦੇ ਹਾਂ ਨਾ, ਜੋ ਰੱਬ ਨੂੰ ਮਨਜ਼ੂਰ ਹੈ
ਜਿਹੜਾ ਰੱਬ ਨੂੰ।
ਉਹ ਤਾਂ ਹੋਣਾ ਹੀ ਹੋਣਾ।
ਬਸ ਪੁੱਤ 10 ਕੁ ਮਿੰਟ ਖੜ ਜਾ, ਮੈਂ ਚੋੜੀ।
ਬਾਏ।
ਹੁਣ ਵੀਰਾ ਦੁਬਾਰੇ ਆਊਗਾ ਦੁੱਧ ਲੈਣ, ਕਿਉਂਕਿ ਅਸੀਂ ਵੀਡੀਓ 'ਚ ਥੋੜ੍ਹਾ ਲੇਟ ਹੋ ਗਏ। ਇਹ ਵੀਡੀਓ ਦਾ ਇਹ ਕੋਈ ਮਕਸਦ ਨਹੀਂ ਵੀ ਅਸੀਂ ਸ਼ੋਅ ਕਰ ਰਹੇ ਹਾਂ ਜਾਂ ਦਿਖਾਵਾ ਕਰ ਰਹੇ ਹਾਂ ਤੁਹਾਨੂੰ ਸਿੰਪਥੀ ਲੈਣ ਵਾਸਤੇ, ਵੀ ਜਾਂ ਤੁਹਾਨੂੰ ਅਸੀਂ ਰੋ ਕੇ ਦਿਖਾ ਰਹੇ ਹਾਂ ਜਾਣ ਜਾਣ ਕੇ।
ਇਹ ਤਾਂ ਇੱਕ ਦੁੱਖ ਭਰੀ ਦਰਦ ਭਰੀ ਕਹਾਣੀ ਦੱਸ ਰਿਹਾ ਤੁਹਾਨੂੰ ਵੀ ਐਵੇਂ ਪੁੱਤਾਂ ਵਾਂਗੂ ਪਾਲ ਕੇ ਵੀ ਬੱਚੇ ਵਾਂਗੂ ਵੀ ਇਹਨਾਂ ਨੂੰ ਮੈਂ ਕਦੇ ਮੈਸਾਂ ਨਹੀਂ ਤੀ ਸਮਝਿਆ, ਇਹਨਾਂ ਨੂੰ ਮੈਂ ਆਪਦਾ ਪੁੱਤ ਸਮਝਦੀ ਤੀ।
ਇਹ ਸਿਰਫ ਇੱਕ,
ਜਾਂ ਸੁਰਗਵਾਸ ਹੋਈ ਆ ਜਦ ਵੀ ਐ ਤੇ ਵੀ ਮੈਨੂੰ ਮੇਰੀ ਧੀ ਛੱਡ ਕੇ ਵਗ ਗਈ।
ਹਾਂ ਇਹ ਸਿਰਫ ਇੱਕ ਵੀਡੀਓ ਬਸ ਇੱਕ ਐਂ ਬਣਾਈ ਆ ਵੀ ਜਦੋਂ ਘਰ ਦੇ ਪਾਲੇ ਹੋਏ ਵਗ ਜਾਂਦੇ ਨੇ,
ਵੀ ਇਹ ਵੀ ਬੱਚੇ ਨੇ, ਇਹਨਾਂ ਨਾਲ ਓਨਾ ਹੀ ਪਿਆਰ ਕਰੋ ਜਿੰਨਾ ਆਪਾਂ ਧੀਆਂ ਪੁੱਤਾਂ ਨਾਲ ਕਰਦੇ ਹਾਂ।
ਹਾਂ ਵੀ ਆਪਦੇ ਤੋਂ ਵੱਧ ਬੰਦਾ ਇਹਨੂੰ ਪਿਆਰ ਕਰਦਾ, ਹਾਲੇ ਬੰਦਾ ਧੋਖਾ ਦੇ ਸਕਦਾ ਪਰ ਇਹ ਨਹੀਂ ਕਦੇ ਧੋਖਾ ਦਿੰਦੇ। ਪਰ ਚਲੋ ਕੋਈ ਨਹੀਂ ਮਿੱਤਰੋ, ਇੱਦਾਂ ਹੀ ਮਿਲਦੇ ਹਾਂ ਅਗਲੀ ਵੀਡੀਓ 'ਚ, ਜੋ ਰੱਬ ਦਾ ਭਾਣਾ ਸੀ। ਅੰਮੀ ਦਰਸ਼ਕਾਂ ਨੂੰ ਕਰੋ ਬਾਏ ਬਾਏ,
ਹਾਂ ਪੁੱਤ, ਜਿਵੇਂ ਵਾਹਿਗੁਰੂ ਨੂੰ ਚੰਗਾ ਲੱਗਿਆ। ਬਾਏ।
ਉਹਨੇ ਕਰਤਾ ਮਾਲਕ ਨੇ। ਬਾਕੀ ਮਿਲਦੇ ਹਾਂ ਮਿੱਤਰੋ ਅਗਲੀ ਵੀਡੀਓ 'ਚ, ਧੰਨਵਾਦ।